ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ। ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਤੇ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ। MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ, ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਦਬਾਅ ਬਣ ਰਿਹਾ ਹੈ, ਕਿਸਾਨੀ ਅੰਦੋਲਨ ਅੰਤਰਰਾਸ਼ਟਰੀ ਪੱਧਰ ਤੇ ਚਲਾ ਗਿਆ ਹੈ, ਉੱਥੇ ਹੀ ਵੱਡਾ ਝਟਕਾ ਕਹਿ ਲਈਏ ਕਿਸਾਨਾਂ ਨੂੰ ਦਿੱਤਾ ਗਿਆ ਜਾਂ ਕਹਿ ਲਈਏ ਕਿਸਾਨਾਂ ਦੇ ਜ਼ਖਮਾਂ ਉੱਤੇ ਇੱਕ ਵਾਰ ਮੁੜ ਤੋਂ ਲੂਣ ਛਿੜਕਿਆ ਗਿਆ, ਕਿਉਂਕਿ ਲਖੀਮਪੁਰ ਖੀਰੀ ਯਾਦ ਆ ਤੁਹਾਨੂੰ, ਜਿੱਥੇ 8 ਕਿਸਾਨਾਂ ਦੀ ਮੌਤ ਹੋਈ ਸੀ, ਗੱਡੀ ਚਾੜ੍ਹ ਦਿੱਤੀ ਗਈ ਸੀ। ਗੱਡੀ ਕਿਸਾਨਾਂ ਦੇ ਉੱਪਰ ਚਾੜ੍ਹਨ ਵਾਲਾ, ਉਹਨਾਂ ਨੂੰ ਰੌਂਦਣ ਵਾਲਾ ਸ਼ਖਸ BJP ਦੇ ਮੰਤਰੀ ਦਾ ਪੁੱਤਰ ਸੀ ਆਸ਼ੀਸ਼ ਮਿਸ਼ਰਾ। ਤਾਂ ਆਸ਼ੀਸ਼ ਮਿਸ਼ਰਾ ਦੇ ਪਿਤਾ ਨੂੰ ਜਿਹੜਾ ਕੀ ਹੈ ਆਪਣੇ ਅਹੁਦੇ ਤੋਂ ਹਟਾਉਣ ਦੀ ਮੰਗ ਵੀ ਹੋਈ ਸੀ, ਬਹੁਤ ਸਾਰੀਆਂ ਕਾਰਵਾਈਆਂ ਹੋਈਆਂ, ਪਰ ਅੱਜ ਇੱਕ ਵਾਰ ਮੁੜ ਤੋਂ ਕਿਸਾਨਾਂ ਨੂੰ ਝਟਕਾ ਦਿੱਤਾ ਗਿਆ, ਕਿਉਂਕਿ BJP ਕਹਿੰਦੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਅੰਦੋਲਨ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਅੰਦੋਲਨ ਨਾਲ। ਇੱਕ ਵਾਰ ਮੁੜ ਤੋਂ ਅਜੇ ਮਿਸ਼ਰਾ ਟੈਣੀ ਨੂੰ ਸੀਟ ਦੇ ਦਿੱਤੀ ਗਈ ਹੈ, ਯਾਨੀ ਕਿ ਟਿਕਟ ਦੇ ਦਿੱਤੀ ਗਈ ਹੈ, MP election ਉਹ ਲੜਨਗੇ। ਖੇੜੀ ਤੋਂ ਅਜੇ ਮਿਸ਼ਰਾ ਹੀ ਭਾਜਪਾ ਦੇ ਉਮੀਦਵਾਰ ਹੋਣਗੇ। 2024 ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੁੜ ਤੋਂ ਟਿਕਟ ਦਿੱਤੀ ਗਈ ਹੈ ਉਸੇ ਸ਼ਖਸ ਨੂੰ ਜਿਸ ਦੇ ਪੁੱਤਰ ਉੱਤੇ ਦੋਸ਼ ਲੱਗੇ ਸੀ ਕਿ ਉਸ ਦੀ ਗੱਡੀ ਨੇ 8 ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇਹ ਮੰਗ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਇੱਕ ਮੰਗ ਬਕਾਇਦਾ ਇਸ ਕਿਸਾਨ ਅੰਦੋਲਨ ਦੀ ਲਿਸਟ ਦੇ ਵਿੱਚ, ਮੰਗਾਂ ਦੀ ਲਿਸਟ ਦੇ ਵਿੱਚ ਵੀ ਮੌਜੂਦ ਆ। ਪਰ ਦੂਜੇ ਪਾਸੇ ਚੋਣਾਂ ਤੋਂ ਐਨ ਪਹਿਲਾਂ ਧਰਨਾ ਲੱਗਿਆ ਹੋਵੇ, ਚੋਣਾਂ ਤੋਂ ਪਹਿਲਾਂ ਦਬਾਅ ਬਣਾਉਣ ਦੀਆਂ ਗੱਲਾਂ ਹੋਣ, ਪਰ ਅਗਲੇ ਕਹਿੰਦੇ ਆ ਕਿ ਇਹ ਤੁਹਾਡੇ ਸੁਪਨਿਆਂ ਦੇ ਵਿੱਚ ਹੀ ਹੋਊਗਾ ਦਬਾਅ, ਕਿਉਂਕਿ ਅਸੀਂ ਤਾਂ ਇਸ ਚੋਣਾਂ ਦੇ ਵਿੱਚ ਵੀ ਉਸੇ ਅਜੇ ਮਿਸ਼ਰਾ ਨੂੰ ਸੀਟ ਦੇ ਦਿੱਤੀ ਹੈ ਜਿਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਉੱਤੇ ਦੋਸ਼ ਲੱਗੇ ਨੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ, ਤਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ। ਦੂਜੇ ਪਾਸੇ ਅੱਜ ਸ਼ੁਭਕਰਨ, ਉਹ ਕਿਸਾਨ ਨੌਜਵਾਨ ਜਿਸ ਦੀ ਮੌਤ ਹੋ ਗਈ ਸੀ 21 ਤਰੀਕ ਨੂੰ, ਉਸ ਦਾ ਭੋਗ ਸੀ। ਉਸ ਭੋਗ ਤੋਂ ਸਰਵਣ ਪੰਧੇਰ ਇੱਕ ਵਾਰ ਮੁੜ ਤੋਂ 10 ਮਾਰਚ ਦਾ ਪ੍ਰੋਗਰਾਮ ਐਲਾਨਿਆ ਉਹਨਾਂ ਨੇ ਰੇਲ ਰੋਕੋ ਦਾ। ਉਸ ਤੋਂ ਪਹਿਲਾਂ 6 ਮਾਰਚ ਨੂੰ ਉਹ ਕਹਿੰਦੇ ਨੇ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਦੂਜੇ ਕਿਸਾਨ ਪਹੁੰਚ ਜਾਣ ਦਿੱਲੀ, ਭਾਵੇਂ ਟਰੈਕਟਰਾਂ ਤੋਂ ਬਗੈਰ ਪਹੁੰਚ ਜਾਣ, ਕਿ ਉੱਥੇ ਪੈਦਲ ਪਹੁੰਚ ਜਾਣ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਯਾਨੀ ਕਿ ਹਾਲੇ ਵੀ ਇਹ ਤੈਅ ਨਹੀਂ ਕੀਤਾ ਗਿਆ ਕਿ ਪੰਜਾਬ ਹਰਿਆਣਾ ਦੇ ਕਿਸਾਨ ਕੀ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਦੋਂ ਦੇ ਰਹੇ ਨੇ, ਕਿ ਉਹ ਵੀ 6 ਮਾਰਚ ਨੂੰ ਜਾਣਗੇ ਜਾਂ 10 ਮਾਰਚ ਨੂੰ ਜਾਣਗੇ ਜਾਂ ਉਸ ਤੋਂ ਬਾਅਦ ਜਾਣਗੇ, ਇਹ ਸਪਸ਼ਟ ਨਹੀਂ ਕੀਤਾ ਗਿਆ। ਤਾਂ ਇੱਕ ਪਾਸੇ ਦਬਾਅ ਦੀਆਂ ਗੱਲਾਂ, ਦੂਜੇ ਪਾਸੇ ਭਾਜਪਾ ਦਾ ਕੜਾ ਰੁਖ ਜਿਹੜਾ ਕੀ ਆ ਫਿਰ ਤੋਂ ਦੇਖਣ ਨੂੰ ਮਿਲਿਆ।